ਲਓ ਜੀ, ਅੱਜ ਬੀਜੇਪੀ ਨੇ ਨਵੀਂ ਛੁਰਲੀ ਛੱਡ ਦਿੱਤੀ ਹੈ ਤੇ ਨਵਾਂ ਸੱਪ ਕੱਢ ਦਿੱਤਾ ਹੈ। ਬਹੁਤ ਵੱਡਾ ਐਲਾਨ ਆਪਦੇ ਜਣੇ ਬੀਜੇਪੀ ਨੇ ਅੱਜ ਕੀਤਾ ਹੈ, ਕਿਉਂਕਿ ਹਰਿਆਣਾ ਦੇ ਵਿੱਚ ਚੋਣਾਂ ਆ ਗਈਆਂ ਨੇ ਸਿਰ ਤੇ। ਉੱਥੇ ਆਮ ਆਦਮੀ ਪਾਰਟੀ ਵੀ ਰੋਜ਼ ਹੀ ਰੈਲੀਆਂ ਕਰ ਰਹੀ, ਅੱਜ ਵੀ ਭਗਵੰਤ ਮਾਨ ਸਾਹਿਬ ਗਏ ਸੀ। ਕਾਂਗਰਸ ਨੇ ਵੀ ਜ਼ੋਰ ਅਜਮਾਇਸ਼ ਸ਼ੁਰੂ ਕਰ ਦਿੱਤੀ ਹੈ ਤੇ ਜਿਹੜੀ ਭਾਜਪਾ ਦੀ ਪਹਿਲਾਂ ਸਰਕਾਰ ਹੈ, ਉਹਨੇ ਵੀ ਨਵੀਆਂ ਛੁਰਲੀਆਂ ਸ਼ੁਰੂ ਕਰ ਦਿੱਤੀਆਂ ਨੇ। ਅੱਜ ਹਰਿਆਣਾ ਦੇ ਜਿਹੜੇ ਭਾਜਪਾ ਦੇ ਮੁੱਖ ਮੰਤਰੀ ਆ ਨਾਇਬ ਸਿੰਘ ਸੈਣੀ, ਉਹਨਾਂ ਨੇ ਕੁਰੂਕਸ਼ੇਤਰ ਦੇ ਥਾਣੇਸਰ ਦੇ ਵਿੱਚ ਇੱਕ ਰੈਲੀ ਕੀਤੀ। ਉੱਥੇ ਜਿਹੜੇ ਪਹਿਲਾਂ ਮੁੱਖ ਮੰਤਰੀ ਸੀ ਮਨੋਹਰ ਲਾਲ ਖੱਟਰ, ਹੁਣ ਕੇਂਦਰੀ ਮੰਤਰੀ ਨੇ, ਉਹ ਵੀ ਪਹੁੰਚੇ ਹੋਏ ਸੀ ਤੇ ਕੇਂਦਰੀ ਮੰਤਰੀ ਧਰਮਿੰਦਰ ਪ੍ਰਧਾਨ ਜਿਹੜੇ ਆ ਉਹ ਵੀ ਪਹੁੰਚੇ ਹੋਏ ਸੀ ਤੇ ਬਹੁਤ ਵੱਡਾ ਐਲਾਨ ਉਹਨਾਂ ਨੇ ਕੀਤਾ। ਕਹਿੰਦੇ ਜੀ ਅੱਜ ਤੋਂ ਬਾਅਦ ਕਿਸਾਨਾਂ ਨੂੰ ਹਰਿਆਣਾ ਦੇ ਵਿੱਚ ਸਾਰੀਆਂ ਫਸਲਾਂ ਤੇ ਐਮਐਸਪੀ ਯਾਨੀ ਕਿ ਪੱਕਾ ਮਿਨੀਮਮ ਭਾਅ ਮਿਲੇਗਾ। ਪਹਿਲਾਂ ਕਹਿੰਦੇ ਚੌਦਾਂ ਫਸਲਾਂ ਤੇ ਐਮਐਸਪੀ ਅਸੀਂ ਦਿੰਦੇ ਸੀ, ਹੁਣ ਅਸੀਂ ਸਾਰੀਆਂ ਤੇ ਦੇਵਾਂਗੇ। ਤੇ ਕਹਿੰਦੇ ਵੀ ਇੰਨੀ ਵੱਡੀ ਗੱਲ ਤਾਂ ਪਹਿਲਾਂ ਕਦੀ ਕਿਸੇ ਨੇ ਕੀਤੀ ਨਹੀਂ। ਹੁਣ ਮੀਡੀਆ ਦਾ ਇੱਕ ਹਿੱਸਾ ਇਸ ਗੱਲ ਨੂੰ ਬਹੁਤ ਮਸਾਲੇ ਲਾ ਲਾ ਕੇ ਬਹੁਤ ਵੱਡੇ ਐਲਾਨ ਵਜੋਂ ਪੇਸ਼ ਕਰ ਰਿਹਾ ਹੈ, ਐਂ ਕਰ ਰਿਹਾ ਜਿਵੇਂ ਕਿ ਕਿਸਾਨਾਂ ਵਾਸਤੇ ਪਤਾ ਨਹੀਂ ਕਿੱਡਾ ਕੁ ਅਲਾਦੀਨ ਦਾ ਚਿਰਾਗ ਬੀਜੇਪੀ ਨੇ ਐਲਾਨ ਕਰ ਦਿੱਤਾ ਹੈ। ਜਦੋਂ ਕਿ ਕਿਸਾਨ ਸਾਲਾਂ ਤੋਂ ਮੰਗ ਕਰ ਰਹੇ ਨੇ ਕਿ ਐਮਐਸਪੀ ਗਰੰਟੀ ਕਾਨੂੰਨ ਬਣਾਓ। ਹੁਣ ਵੀ ਬੈਠੇ ਨੇ ਅਗਲੇ ਸ਼ੰਭੂ ਤੇ ਖਨੌਰੀ ਬਾਰਡਰ ਤੇ, ਗੋਲੀਆਂ ਚੱਲ ਰਹੀਆਂ ਨੇ, ਦਿੱਲੀ ਵੜਨ ਨਹੀਂ ਦਿੱਤਾ ਜਾ ਰਿਹਾ। ਮੰਗ ਉਹਨਾਂ ਦੀ ਐਮਐਸਪੀ ਗਰੰਟੀ ਕਾਨੂੰਨ ਬਣਾ ਦਿਓ, ਉਹ ਨਹੀਂ ਬਣਾ ਕੇ ਦੇਣਾ। ਐਲਾਨ ਕਰਨੇ ਨੇ ਸਾਰੀਆਂ ਫਸਲਾਂ ਤੇ ਐਮਐਸਪੀ। ਤੁਹਾਡੀਆਂ ਫਸਲਾਂ ਦੀ ਐਮਐਸਪੀ ਨੂੰ ਕਿਸਾਨ ਕਹਿੰਦੇ ਅਸੀਂ ਚੱਟਣਾ, ਜਦੋਂ ਸਾਡੀ ਮੰਡੀ 'ਚ ਗਈ ਫਸਲ ਚੁੱਕਣ ਦੀ ਗਰੰਟੀ ਨਹੀਂ, ਜਦੋਂ ਸਾਨੂੰ ਇਹ ਗਰੰਟੀ ਕਾਨੂੰਨ ਹੀ ਨਹੀਂ ਦੇ ਰਹੇ ਤੁਸੀਂ ਵੀ ਜਿਹੜੀ ਫਸਲ ਅਸੀਂ ਬੀਜ ਕੇ ਲੈ ਕੇ ਆਵਾਂਗੇ ਉਹ ਪੱਕੇ ਭਾਅ ਤੇ ਸਰਕਾਰ ਉਹਨੂੰ ਖਰੀਦੇਗੀ ਹੀ ਖਰੀਦੇਗੀ। ਜਦੋਂ ਇਹ ਗਰੰਟੀ ਨਹੀਂ ਤਾਂ ਫਿਰ ਤੁਸੀਂ ਐਲਾਨ ਕਰੀ ਜੋ ਐਮਐਸਪੀ। ਕਿਸਾਨ ਕਹਿੰਦੇ ਇਹੋ ਜਿਹੀਆਂ ਛੁਰਲੀਆਂ ਕਿਸੇ ਹੋਰ ਨੂੰ ਛੱਡਿਓ, ਹੁਣ ਅਸੀਂ ਪਹਿਲਾਂ ਵਾਲੇ ਨਹੀਂ ਰਹੇ, ਅਸੀਂ ਕੋਈ ਝੁਰਲੂ ਸਿੱਧੜ ਜਾਂ ਅਨਪੜ੍ਹ ਦੇਸੀ ਜੱਟ ਬੂਟ ਨਹੀਂ ਰਹੇ। ਸਾਨੂੰ ਸਭ ਸਮਝ ਆਉਂਦੀਆਂ ਨੇ, ਅੰਦਰ ਕਿਹੜੀਆਂ ਨੇ ਤੇ ਬਾਹਰ ਕਿਹੜੀਆਂ ਨੇ, ਕੱਛ 'ਚ ਕਿਹੜੀਆਂ ਨੇ ਤੇ ਹੱਥ 'ਚ ਕਿਹੜੀਆਂ ਨੇ, ਸਭ ਕੁਝ ਸਮਝ ਆਉਂਦਾ ਕਿਸਾਨ ਕਹਿੰਦੇ ਨੇ ਸਾਨੂੰ। ਔਰ ਹੁਣ ਜਦੋਂ ਵੋਟਾਂ ਸਿਰ ਤੇ ਕਹਿੰਦੇ ਆ ਕਿ ਗੌ ਭਣਾਵੇ ਜੌਂ, ਹੁਣ ਛਿੱਤਰਾਂ ਦੀ ਮਾਰੀ ਨੌ ਮਣ ਝੜਨ ਵਾਲੀ ਗੱਲ ਹੋ ਰਹੀ ਆ। ਹੁਣ ਜਦੋਂ ਵੋਟਾਂ ਸਿਰ ਤੇ ਨੇ, ਹੁਣ ਐਲਾਨ ਕਰੀ ਜਾਂਦੇ ਨੇ। ਇਹ ਐਲਾਨਾਂ ਦਾ ਵੀ ਕਿਸਾਨ ਕਹਿੰਦੇ ਸਾਨੂੰ ਪਤਾ, ਇਹ ਛੁਰਲੀਆਂ ਨੇ, ਸ਼ਗੂਫੇ ਨੇ, ਹੋਰ ਇਹ ਕੱਖ ਨਹੀਂ ਹੈਗਾ। ਸੋ ਖੱਟਰ ਸਰਕਾਰ ਪਹਿਲਾਂ ਰਹੀ, ਹੁਣ ਹਰਿਆਣਾ 'ਚ ਸੈਣੀ ਸਰਕਾਰ ਹੈ ਬੀਜੇਪੀ ਦੀ।
ਤਾਂ ਬਹੁਤ ਵੱਡਾ ਅੰਦੋਲਨ 'ਚ ਬੀਜੇਪੀ ਦੇ ਹਰਿਆਣਾ ਦੇ ਕਿਸਾਨਾਂ ਦਾ ਜਿਹੜਾ ਉਹ ਹਿੱਸਾ ਰਿਹਾ। ਚਾਹੇ ਪਹਿਲਾਂ ਦਿੱਲੀ ਦੇ ਵਿੱਚ ਕਿਸਾਨ ਅੰਦੋਲਨ ਚੱਲਿਆ, ਹਰਿਆਣਾ ਦੇ ਕਿਸਾਨ ਵੱਡੇ ਪੱਧਰ ਤੇ ਉਹਦੇ 'ਚ ਆਏ, ਉਸ ਤੋਂ ਬਾਅਦ ਹੁਣ ਵੀ ਆਏ। ਜਦੋਂ ਵੀ ਕਿਸਾਨ ਅੰਦੋਲਨ ਚੱਲਦਾ ਤਾਂ ਪੰਜਾਬ ਤੋਂ ਬਾਅਦ ਦੂਜੇ ਨੰਬਰ ਤੇ ਹਰਿਆਣਾ ਕਿਸਾਨ ਅੰਦੋਲਨ 'ਚ ਸ਼ਾਮਲ ਹੁੰਦਾ ਹੈ। ਹਰਿਆਣਾ ਦੇ ਵਿੱਚ ਵੀ ਕਿਸਾਨਾਂ ਦੀ ਵੱਡੀ ਗਿਣਤੀ ਵੋਟ ਹੈ, ਪਰ ਬੀਜੇਪੀ ਨੂੰ ਪਤਾ ਕਿ ਹੁਣ ਵੀ ਜੇਕਰ ਕਿਸਾਨਾਂ ਦੇ ਹੱਕ ਦੀ ਗੱਲ ਨਾ ਕੀਤੀ ਤਾਂ ਵੋਟਾਂ 'ਚ ਅਮਲੀਆਂ ਦੇ ਪਤੀਲੇ ਵਾਂਗੂ ਮਾਂਜ ਦੇਣਗੇ। ਇਸ ਕਰਕੇ ਬੀਜੇਪੀ ਹੁਣ ਐਦਾਂ ਦੇ ਐਲਾਨ ਕਰਨ ਤੁਰੀ ਹੈ। ਤੇ ਅੱਜ ਅਮਿਤ ਸ਼ਾਹ ਪੰਜਾਬ ਦੇ ਚੰਡੀਗੜ੍ਹ ਰਾਜਧਾਨੀ 'ਚ ਆਏ ਸੀ, ਆ ਕੇ ਤੇ ਅਮਿਤ ਸ਼ਾਹ ਨੇ ਉੱਥੇ ਇੱਕ ਉਦੂੰ ਵੱਡੀ ਛੁਰਲੀ ਛੱਡੀ। ਕਹਿੰਦੇ ਵੀ ਜਿਹੜੀਆਂ ਦੋ ਹਜ਼ਾਰ ਉਨੱਤੀ 'ਚ ਲੋਕ ਸਭਾ ਦੀਆਂ ਚੋਣਾਂ ਆਉਣੀਆਂ ਨਾ, ਉਹਨਾਂ ਦੇ ਵਿੱਚ ਫੇਰ ਮੋਦੀ ਸਰਕਾਰ ਬਣੇਗੀ, ਫੇਰ ਭਾਜਪਾ ਜਿੱਤੇਗੀ। ਬੱਲੇ ਜੀ ਬੱਲੇ, ਐਤਕੀ ਪਤਾ ਨਹੀਂ ਕਿਵੇਂ ਥੋੜੀ ਬਹੁਤ ਇੱਜ਼ਤ ਬਚ ਗਈ ਆ ਭਾਜਪਾ ਦੀ। ਦੇਖੋ, ਮੈਨੂੰ ਇਹ ਲੱਗਦਾ ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਵੈਰ, ਨੀਤੀਆਂ ਸਾਰੀਆਂ ਪਾਰਟੀਆਂ ਦੀਆਂ ਇੱਕੋ ਨੇ, ਪਾਲਿਸੀਆਂ ਇੱਕੋ ਨੇ, ਪਰ ਜਿਹੜਾ ਬੀਜੇਪੀ ਜਿਹੜੀ ਜਿਹੜੀ ਫਿਰਕਾ ਪ੍ਰਸਤੀ ਵਾਲੀ ਰਾਜਨੀਤੀ ਕਰਦੀ ਹੈ, ਇਹ ਬਿਲਕੁਲ ਗਲਤ ਹੈ। ਇਹਨੇ ਬਹੁਤ ਨੁਕਸਾਨ ਕੀਤਾ ਔਰ ਲਗਾਤਾਰ ਹੋ ਰਿਹਾ। ਦੇਖੋ, ਭਾਜਪਾ ਐਤਕੀ ਵੀ ਚਾਰ ਸੌ ਪਾਰ ਦੀਆਂ ਗੱਲਾਂ ਕਰਦੀ ਸੀ, ਲੋਕਾਂ ਨੇ ਤਾਂ ਢਾਈ ਸੌ ਵੀ ਨਹੀਂ ਚੜਨ ਦਿੱਤਾ। ਤੇ ਜੇਕਰ ਲੋਕਾਂ ਦੀ ਚੇਤਨਾ, ਅਕਲ ਤੇ ਸੋਝੀ ਇਸੇ ਤਰ੍ਹਾਂ ਵੱਧਦੀ ਗਈ ਦੋ ਹਜ਼ਾਰ ਉਨੱਤੀ ਤੱਕ, ਪਤਾ ਨਹੀਂ, ਉਹ ਕਹਿੰਦੇ ਆ ਕੱਲ ਪਤਾ ਨਹੀਂ ਯਾਰ ਕੀ ਹੋਣਾ, ਮੌਜ ਮਸਤੀਆਂ ਮਾਰ ਪਤਾ ਨਹੀਂ ਕੀ ਹੋਣਾ। ਸੋ ਇਹ ਤਾਂ ਹੁਣ ਉਨੱਤੀ ਦੱਸੇਗਾ। ਇਹ ਵੀ ਹੋ ਸਕਦਾ ਵੀ ਬੀਜੇਪੀ ਇਤਿਹਾਸ ਤੋਂ ਗਾਇਬ ਕਰ ਦੇਣ ਲੋਕ, ਜਿਵੇਂ ਪੰਜਾਬ 'ਚ ਅਕਾਲੀ ਦਲ ਕਰਤਾ ਲੋਕਾਂ ਨੇ, ਐਂ ਵੀ ਹੋ ਸਕਦਾ ਹੁੰਦਾ। ਸੋ ਅਮਿਤ ਸ਼ਾਹ ਹੋਰੀ ਐਲਾਨ ਕਰ ਸਕਦੇ ਨੇ, ਭਾਈ ਮੂੰਹ ਲੱਗਾ ਜੋ ਮਰਜ਼ੀ ਬੋਲੋ। ਉਹ ਤਾਂ ਇਹ ਵੀ ਕਹਿ ਸਕਦੇ ਨੇ ਵੀ ਉਨੱਤੀ 'ਚ ਅਸੀਂ ਦੁਨੀਆ ਤੇ ਕਬਜ਼ਾ ਕਰ ਲੈਣਾ। ਉਹ ਤਾਂ ਦੁਨੀਆ ਤੇ, ਉਹ ਤਾਂ ਵਿਸ਼ਵ ਗੁਰੂ ਬਣਨ ਦੀਆਂ ਗੱਲਾਂ ਤੋਂ ਪਹਿਲਾਂ ਹੀ ਕਰਦੇ ਰਹਿੰਦੇ ਨੇ। ਬੀਜੇਪੀ ਸਾਰੀ ਕਰਦੀ ਰਹਿੰਦੀ ਹੈ, ਵਿਸ਼ਵ ਗੁਰੂ ਬਣ ਜਾਣਾ ਅਸੀਂ, ਆਹ ਕਰ ਦੇਣਾ, ਉਹ ਕਰ ਦੇਣਾ, ਉਹ ਤਾਂ ਕਰਦੇ ਰਹਿੰਦੇ ਨੇ, ਪਰ ਇਹਨਾਂ ਦੀ ਪੋਲ ਨਾਲੋਂ ਨਾਲ ਖੁੱਲਦੀ ਰਹਿੰਦੀ ਹੈ। ਹੁਣ ਤੁਸੀਂ ਦੇਖੋ, ਆਹ ਓਲੰਪਿਕ ਖੇਡਾਂ ਹੋਈਆਂ ਨੇ, ਦੁਨੀਆ ਦੇ ਦੇਸ਼ਾਂ ਦੀਆਂ ਖੇਡਾਂ ਨੇ, ਔਰ ਇਹਦੇ ਵਿੱਚ ਭਾਰਤ ਨੇ ਸਿਰਫ ਅਜੇ ਤੱਕ ਤਿੰਨ ਮੈਡਲ ਜਿੱਤੇ ਨੇ, ਉਹ ਵੀ ਸੋਨੇ ਦਾ ਇੱਕ ਵੀ ਨੀਗਾ। ਤੇ ਫਰਾਂਸ, ਅਮਰੀਕਾ, ਚੀਨ ਤੇ ਜਾਪਾਨ ਵਰਗੇ ਦੇਸ਼ ਸੱਠ ਸੱਠ ਮੈਡਲਾਂ ਨੂੰ ਪਹੁੰਚ ਗਏ ਟੋਟਲ, ਤੇ ਇਹ ਵਿਸ਼ਵ ਗੁਰੂ ਬਣਨ ਦੀਆਂ ਟਪੂਸੀਆਂ ਇਹ ਮਾਰੀ ਜਾਂਦੇ ਨੇ। ਵਿਸ਼ਵ ਗੁਰੂ ਤੁਹਾਡੇ ਕੁਝ ਲੱਗਦੇ ਉਹ ਬਣ ਰਹੇ ਨੇ ਕਿ ਤੁਸੀਂ ਬਣ ਰਹੇ ਹੋ? ਵਿਸ਼ਵ ਗੁਰੂ ਜੇ ਬਣਨਾ ਤਾਂ ਕੁਝ ਕਰਕੇ ਦਿਖਾਉਣਾ ਪਏਗਾ, ਐ ਨਹੀਂ ਬਣਿਆ ਜਾਣਾ। ਗੱਲਾਂ ਨਾਲ ਹੀ ਵਿਸ਼ਵ ਗੁਰੂ ਬਣੀ ਜਾਂਦੇ ਨੇ। ਵਿਸ਼ਵ ਗੁਰੂ ਬਣਨ ਦੇ ਲਈ ਉਹਨਾਂ ਦੇ ਬਰਾਬਰ ਖੜਨਾ ਪੈਣਾ। ਤੁਹਾਨੂੰ ਆਪਣੀ ਜਵਾਨੀ ਨੂੰ ਐਦਾਂ ਦੀ ਸਿਹਤ ਤੇ ਐਦਾਂ ਦੀ ਸਹੂਲਤ ਤਾਂ ਦਿੱਤੀ ਨਹੀਂ ਜਾ ਰਹੀ ਵੀ ਜਵਾਨੀ ਜਾ ਕੇ ਓਲੰਪਿਕ ਦੇ ਵਿੱਚ ਕਮਾਲ ਕਰਕੇ ਦਿਖਾ ਸਕੇ। ਪੰਜਾਬ ਦੀ ਔਰ ਭਾਰਤ ਦੀ ਜਵਾਨੀ 'ਚ ਕੋਈ ਨੁਕਸ ਨਹੀਂਗਾ, ਨੁਕਸ ਸਰਕਾਰਾਂ 'ਚ ਹੈ, ਸਿਸਟਮ 'ਚ ਹੈ, ਤੇ ਸਿਸਟਮ ਤੇ ਸਰਕਾਰਾਂ ਦੇ ਨੁਕਸ ਕਰਕੇ ਓਲੰਪਿਕ ਖੇਡਾਂ ਦੇ ਵਿੱਚ ਸਾਡੀ ਆਹ ਹਾਲਤ ਹੈ। ਜਦੋਂ ਮਿਲ ਜਾਂਦਾ ਇੱਕ ਕਾਂਸੀ ਦਾ ਤਮਗਾ, ਫਿਰ ਟਪੂਸੀਆਂ ਵੱਜਦੀਆਂ ਨੇ ਸਾਡੀਆਂ, ਵੇਖਣ ਵਾਲੀਆਂ ਹੁੰਦੀਆਂ। ਉਹ ਉਹ ਪੈਂਤੀ ਪੈਂਤੀ ਸੋਨੇ ਦੇ ਕਰ ਗਏ ਇਕੱਠੇ, ਕੋਈ ਆਕੜ ਨਹੀਂ, ਕੋਈ ਫਾਕੜ ਨਹੀਂ, ਕੋਈ ਹੰਕਾਰ ਨਹੀਂ। ਭਲਾ ਕਿਉਂ? ਕਿਉਂਕਿ ਉਹ ਕਹਿੰਦੇ ਨੇ ਕਿ ਖਾਲੀ ਘੜਾ ਵੱਧ ਖੜਕਦਾ ਤੇ ਭਰਿਆ ਘੱਟ। ਇਹ ਵਿਸ਼ਵ ਗੁਰੂ ਬਣਨ ਦੀਆਂ ਟਾਹਰਾਂ ਮਾਰਦੇ ਨੇ B J P, Bharatiya Janata Party, Modi and party, ਵਿਸ਼ਵ ਗੁਰੂ, ਵਿਸ਼ਵ ਗੁਰੂ। ਵਿਸ਼ਵ ਗੁਰੂ ਜੇ ਬਣਨਾ ਨਾ, ਉਹਨਾਂ ਦੇਸ਼ਾਂ ਨਾਲ ਤੁਹਾਨੂੰ ਤਕਨੀਕ ਪੱਖੋਂ, ਖੇਡਾਂ 'ਚ, ਤਰੱਕੀ 'ਚ, ਲੋਕਾਂ ਦੀ ਜ਼ਿੰਦਗੀ ਨੂੰ ਉੱਪਰ ਚੁੱਕਣ 'ਚ, ਸਿਹਤ ਸਹੂਲਤਾਂ 'ਚ, ਪੜ੍ਹਾਈ 'ਚ ਮੁਕਾਬਲਾ ਕਰਨਾ ਪੈਣਾ। ਐਵੇਂ ਨਹੀਂ ਮਤਲਬ ਕਿ ਯੋਗਾ ਕਰਕੇ ਇਕੱਲਾ ਜਿਹੜਾ ਨਾ ਉਹ ਵਿਸ਼ਵ ਗੁਰੂ ਨਹੀਂ ਬਣਿਆ ਜਾਣਾ। ਐਵੇਂ ਭਰਮ ਭੁਲੇਖਿਆਂ 'ਚ ਰਹਿਣ ਦੀ ਲੋੜ ਨਹੀਂ ਹੈਗੀ। ਮੈਨੂੰ ਲੱਗਦਾ ਕਿਸੇ ਨੂੰ ਵੀ ਨਹੀਂ ਰਹਿਣਾ ਚਾਹੀਦਾ। ਔਰ ਅੱਜ ਜਿਹੜਾ ਹਰਿਆਣਾ ਦੇ ਵਿੱਚ ਬੀਜੇਪੀ ਦੀ ਸਰਕਾਰ ਨੇ ਐਲਾਨ ਕੀਤਾ ਹੈ, ਉਹ ਮੇਰੇ ਦੱਸਣ ਤੋਂ ਬਿਨਾਂ ਹੀ ਕਿਸਾਨ ਉਹਦੇ ਤੇ ਬਿਆਨ ਦਾਗ ਰਹੇ ਨੇ। ਉਹ ਕਹਿੰਦੇ ਨੇ ਹੁਣ ਅਸੀਂ ਛਲਾਵਿਆਂ 'ਚ ਨਹੀਂ ਆਵਾਂਗੇ, ਹੁਣ ਅਸੀਂ ਭੁਲੇਖਿਆਂ 'ਚ ਨਹੀਂ ਪਵਾਂਗੇ, ਸਾਨੂੰ ਸਭ ਪਤਾ ਕਿ ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ। ਮਤਲਬ ਜਦੋਂ ਵੋਟਾਂ ਹੁਣ ਸਿਰ ਤੇ ਆ ਗਈਆਂ ਨੇ ਤਾਂ ਹੁਣ ਇਹਨਾਂ ਨੇ ਐਲਾਨ ਸ਼ੁਰੂ ਕਰਤੇ ਨੇ, ਕਿਉਂਕਿ ਦਿਖਦਾ ਪਿਆ ਵੀ ਹਰਿਆਣਾ ਦੇ ਵਿੱਚ ਵੀ ਮਾਂਜਾ ਵੱਜ ਸਕਦਾ ਬੁਰੀ ਤਰ੍ਹਾਂ। ਮਾਂਜਾ ਵੱਜਿਆ। ਪਿਛਲੀ ਵਾਰ ਜਿੰਨੀਆਂ ਲੋਕ ਸਭਾ ਦੇ ਐਮਪੀ ਸੀ ਇਹਨਾਂ ਦੇ, ਐਤਕੀ ਉਦੋਂ ਅੱਧੇ ਰਹਿ ਗਏ, ਸਿੱਧੇ ਹੀ ਅੱਧੇ। ਤਾਂ ਜਿਹੜੀਆਂ ਵਿਧਾਨ ਸਭਾ ਦੇ ਵਿੱਚ ਵੀ ਮਾਂਜਾ ਵੱਜ ਸਕਦਾ, ਸਫਾਇਆ ਹੋ ਸਕਦਾ। ਇਸੇ ਕਰਕੇ ਵੱਡੇ ਵੱਡੇ ਐਲਾਨ ਹੁਣ ਸ਼ੁਰੂ ਕਰ ਦਿੱਤੇ ਨੇ। ਵੈਸੇ ਤੁਹਾਡਾ ਕੀ ਖਿਆਲ ਹੈ, ਤੁਸੀਂ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ।